ਅੱਜ ਗੁਰੂ ਅਰਜਨ ਦੇਵ ਦਰਬਾਰ ਤੇ ਮਨਾਈ ਗਈ ਮੱਸਿਆ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ Chohla Sahib ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ Chohla Sahib, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਵਿਖੇ ਸਾਉਣ ਦੇ ਮਹੀਨੇ ਦੀ ਮੱਸਿਆ ਅੱਜ ਮਿਤੀ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਦੀ ਦੇਖ ਰੇਖ ਹੇਠ ਮਨਾਈ ਗਈ। ਇਸ ਸਮੇਂ ਵੱਖ-ਵੱਖ ਬੁਲਾਰਿਆਂ, ਰਾਗੀ ਢਾਡੀ ਕਵੀਸ਼ਰੀ ਜਥਿਆਂ ਜਿਵੇਂ ਕਿ ਭਾਈ ਗੁਰਪਾਲ ਸਿੰਘ ਪੱਖੋਪੁਰ ਕਵੀਸ਼ਰੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਅਤੇ ਗੁਰੂ ਘਰ ਦੇ ਬੁਲਾਰੇ ਪ੍ਰਚਾਰਕ ਭਾਈ ਗੁਰਮਿੰਦਰ ਸਿੰਘ ਕੁਹਾੜਕਾ ਸਟੇਜ ਸੈਕਟਰੀ ਦੀ ਸੇਵਾ ਨਿਭਾਉਂਦੇ ਹੋਏ ਨਾਲ ਹੀ ਪ੍ਰਚਾਰ ਰਾਹੀਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ Chohla Sahib ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਨੇ ਇਹ ਵੀ ਦੱਸਿਆ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਅਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ ਗੁਰੂ ਅਰਜਨ ਦੇਵ ਦਰਬਾਰ ਪਾਤਸ਼ਾਹੀ ਪੰਜਵੀਂ Chohla Sahib ਵਿਖੇ ਅੰਮ੍ਰਿਤ ਸੰਚਾਰ ਬਹੁਤ ਵੱਡੇ ਪੱਧਰ ਤੇ ਮਿਤੀ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਭਾਦੋ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਸ਼ੁੱਕਰਵਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਦਕਾ ਕਰਵਾਇਆ ਜਾ ਰਿਹਾ ਹੈ। Chohla Sahib ਨਗਰ ਅਤੇ ਇਲਾਕੇ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਖੰਡੇ ਬਾਟੇ ਦੀ ਪਹੁਲ ਲੈ ਕੇ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰ ਸੁਪੁੱਤਰੀਆਂ ਬਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਜੀਵਨ ਸਫਲਾ ਕਰੋ। ਇਸ ਸਮੇਂ ਗੁਰੂ ਦਰਬਾਰ ਤੇ ਹਾਜ਼ਰੀ ਲਵਾਉਂਦੇ ਹੋਏ ਗੁਰਪਾਲ ਸਿੰਘ ਪੱਖੋਪੁਰ ਕਵੀਸ਼ਰੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਅਤੇ ਸੈਕਟਰੀ ਸਰਦਾਰ ਗੁਰਮਿੰਦਰ ਸਿੰਘ ਕੁਹਾੜਕਾ ਅੰਮ੍ਰਿਤ ਸੰਚਾਰ ਸੰਬੰਧੀ ਦੱਸਦੇ ਹੋਏ ਪੱਤਰਕਾਰ ਜਸਵੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ Chohla Sahib, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਜਿਹੜਾ ਬੰਦਗੀ ਕਰਦਾ ਹੈ, ਭਜਨ ਕਰਦਾ ਹੈ, ਸਿਮਰਨ ਕਰਦਾ ਹੈ, ਗੁਰਮੰਤਰ ਮੂਲ ਮੰਤਰ ਜਪਦਾ ਹੈ ਤੇ ਗੁਰਬਾਣੀ ਦ੍ਰਿੜ ਕਰਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਪੰਜਾਂ ਵਿਕਾਰਾਂ ਤੇ ਜਿਹਨੇ ਕਾਬੂ ਪਾਇਆ ਹੋਇਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਾਣੀ ਪੜ੍ਹ ਕੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਪ੍ਰਮਾਤਮਾ ਵਰਗਾ ਹੋ ਗਿਆ। ਮੇਰੇ ਦਾਤਾ ਜੀ ਉਹਨੂੰ ਵੀ ਸੂਰਮਾ ਕਹਿੰਦੇ ਨੇ।
ਗਿਆ ਮੈਂ ਬਾਦਸ਼ਾਹ ਤੁਸਾਂ ਤੋਂ ਜਾਉਂਦਾ ਜੀ।
ਜੋੜ ਕੇ ਤੇ ਹੱਥ ਕਰੇ ਅਰਦਾਸ ਜੀ, ਆਗਿਆ ਜੇ ਕਰੋ ਬਾਣੀ ਪੜੇ ਦਾਸ ਜੀ, ਆਗਿਆ ਜੇ ਕਰੋ ਬਾਣੀ ਪੜੇ ਦਾਸ ਜੀ।
ਉਹ ਮੇਰ ਹੋਵੇ ਤੁਹਾਡੀ ਹੋ ਕੀ ਨਹੀਂ ਸਕਦਾ, ਪੜਨ ਤੋਂ ਬਾਣੀ ਨਹੀਂ ਜੇ ਬਾਣੀ ਅੱਕਦਾ, ਪੜਨ ਤੋਂ ਬਾਣੀ ਨਹੀਂ ਜੇ ਬਾਣੀ ਸਕਦਾ।
ਮੇਲ ਹੋਵੇ ਤੁਹਾਡੇ ਕੰਮ ਹੋਣ ਰਾਸ ਜੀ, ਕੰਮ ਹੋਣ ਰਾਸ ਜੀ। ਆਗਿਆ ਜੇ ਕਰੋ ਬਾਣੀ ਪੜੇ ਦਾਸ ਜੀ, ਆਗਿਆ ਜੇ ਕਰੋ ਬਾਣੀ ਪੜੇ ਦਾਸ ਜੀ।
ਤੇ ਇੱਕ ਬੰਨੇ ਇੱਕ ਗੁਰੂ ਕੇ ਸਿੱਖ ਨੂੰ ਗੁਰੂ ਕੇ ਘਰ ਦੇ ਨਾਲ ਜੋੜ ਦੇਵੋ, ਇੰਨਾ ਮਹੱਤਵ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਇਸ ਕਰਕੇ ਆਪਣਾ ਵੀ ਬੈਠਿਆ ਆਇਆ ਸਫਲਾ ਹੋ ਜਾਵੇਗਾ ਜੇ ਆਪਾਂ ਆਪਣੀ ਬੇਨਤੀ ਕਰਨ ਦੇ ਨਾਲ ਕੋਈ ਗੁਰੂ ਵਾਲਾ ਬਣ ਜਾਵੇਗਾ। ਆਪਾਂ ਜੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਸੋਲਾਂ ਅਗਸਤ ਨੂੰ ਸੰਗਰਾਂਦ ਦੇ ਪਵਿੱਤਰ ਦਿਹਾੜਿਆਂ ਦੇ ਉੱਪਰ ਇੱਕ ਭਾਦੋ ਨੂੰ ਇਸ ਸਥਾਨ ਦੇ ਉੱਪਰ ਪਹੁੰਚ ਕੇ ਜਿੱਥੇ ਆਪ ਜੀ ਨੇ ਗੁਰਮਤਿ ਸਮਾਗਮ ਦਾ ਲਾਹਾ ਪ੍ਰਾਪਤ ਕਰਨਾ ਹੈ, ਉੱਥੇ ਹੀ ਪੰਜ ਪਿਆਰੇ ਸਾਹਿਬਾਨਾਂ ਦੇ ਕੋਲੋਂ ਖੰਡੇ ਬਾਟੇ ਦੀ ਪੌਲ ਛਕਣੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਆਪ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਦੁਬਾਰਾ ਫੇਰ ਜਥੇਦਾਰ ਗੁਰਬਚਨ ਸਿੰਘ ਜੀ ਕਰਮੂਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ ਰਣਜੀਤ ਸਿੰਘ ਜੀ ਰਾਣੀ ਮਲਾ, ਮੈਨੇਜਰ ਗੁਰਦੁਆਰਾ ਪਾਤਸ਼ਾਹੀ ਪੰਜਵੀਂ, ਆਪ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਜੀ ਨੇ ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਖੰਡੇ ਬਾਟੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਨਿਗੁਰੇ ਪੁਣੇ ਦੀ ਜੂਠ ਨੂੰ ਆਪਣੇ ਗਲ ਵਿੱਚੋਂ ਉਤਾਰਨ ਦਾ ਯਤਨ ਕਰੀਏ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਆਪ ਸਮੂਹ ਸਾਧ ਸੰਗਤ ਦਾ ਹਾਰਦਿਕ ਤੌਰ ਤੇ ਧੰਨਵਾਦ ਹੈ ਜੋ ਢੀਵਿਆਂ ਭਰੀ ਜ਼ਿੰਦਗੀ ਵਿੱਚੋਂ ਸਮੇਂ ਵਿੱਚੋਂ ਸਮਾਂ ਕੱਢ ਕੇ ਆਪ ਜੀ ਗੁਰੂ ਦਰਬਾਰ ਦੇ ਅੰਦਰ ਪਹੁੰਚੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਬੈਠਿਆ ਸੁਣਿਆ ਸਾਡਾ ਸਫਲ ਹੋ ਜਾਵੇ। ਕੁਝ ਵੀਰਾਂ ਦੇ ਵੱਲੋਂ, ਭੈਣਾਂ ਦੇ ਵੱਲੋਂ ਇਤਿਹਾਸ ਭੇਟ ਮਾਇਆ ਭੇਜੀ ਗਈ ਏ। ਸਮੁੱਚਾ ਹੀ ਅਰਦਾਸਾਂ ਕਰੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉੱਥੇ ਹੀ ਮੇਰੇ ਅਤੀ ਸਤਿਕਾਰਯੋਗ ਅਜੀਜ਼ ਗਿਆਨੀ ਹਰਜਿੰਦਰ ਸਿੰਘ ਜੀ ਜੋ ਇਸ ਗੁਰੂ ਘਰ ਦੇ ਮੁੱਖ ਗ੍ਰੰਥੀ ਨੇ, ਉਹਨਾਂ ਦੇ ਵੱਲੋਂ ਵੀ ਇਤਿਹਾਸ ਭੇਟ ਮਾਇਆ ਭੇਜੀ ਗਈ ਏ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਚੜ੍ਹਦੀਆਂ ਕਲਾ, ਨਾਮਦਾਨ ਗੁਰਸਿੱਖੀ ਜੀਵਨ ਦੀ ਦਾਤ ਪਾਤਸ਼ਾਹ ਦੀ ਕਿਰਪਾ ਕਰਕੇ ਬਖਸ਼ਿਸ਼ ਕਰਨ। ਹੁਣ ਮੈਂ ਬੇਨਤੀ ਕਰਾਂਗਾ ਜੋ ਸਰਹਾਲੀ ਨਗਰ ਤੋਂ ਬੀਬੀਆਂ ਦਾ ਕਵੀਸ਼ਰ ਜਥਾ ਆਪ ਜੀ ਨੂੰ ਭੈਣ ਜੀ ਅਰਦਾਸ ਕਰਵਾਉਂਦੇ ਨੇ ਕਿ ਹਰ ਇੱਕ ਦੇ ਭਲੇ ਦੇ ਵਾਸਤੇ ਤੇ ਬੱਚਿਆਂ ਦੀ ਤੰਦਰੁਸਤੀ ਵਾਸਤੇ ਅਰਦਾਸ ਕਰਵਾਉਂਦੇ ਨੇ, ਮਾਇਆ ਭੇਜਦੇ ਨੇ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਨਾਮਦਾਨ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਹੁਣ ਸਰਹਾਲੀ ਵਾਲੀਆਂ ਬੀਬੀਆਂ ਦਾ ਕਵੀਸ਼ਰ ਜਥਾ ਆਪ ਜੀ ਨੂੰ ਸਵਾ ਇੱਕ ਵਜੇ ਤੱਕ ਗੁਰ ਇਤਿਹਾਸ ਦੇ ਨਾਲ ਜੋੜੇਗਾ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਬਾਲਕ ਆਪਣੇ ਸੀਸ ਦੀ ਕੁਰਬਾਨੀ ਦੇ ਕੇ ਉਸ ਸੰਕਟ ਨੂੰ ਹਰੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਮਝ ਹੀ ਗਏ ਹੋਵੋਗੇ ਕਿ ਗੁਰੂ
ਸਰ
ਕਵੀਸ਼ਰੀ ਜਥੇ ਦੀ ਰਸਨਾ ਚੋਂ।
ਵਾਹਿਗੁਰੂ ਜੀ। ਧਰਤੀ ਗੁਲਾਬ ਵਾਂਗੂ ਖਿੜ ਗਈ
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ
ਜਦੋਂ ਮੇਰਾ ਬਾਬਾ ਆ ਗਿਆ।
ਅਦਿੱਤੀ ਊਰਜਾ ਜੱਗ ਨੂੰ ਮਿਲ ਗਈ, ਅਦਿੱਤੀ ਊਰਜਾ ਜੱਗ ਨੂੰ ਮਿਲ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਰੱਬੀ ਬਾਣੀ ਬੋਲ ਕੇ ਜੱਗ ਨੂੰ ਸਿਖਾਉਂਦਾ ਏ,
ਜੱਗ ਨੂੰ ਸਿਖਾਉਂਦਾ ਏ ਜੀ, ਜੱਗ ਨੂੰ ਸਿਖਾਉਂਦਾ ਏ।
ਰੱਬੀ ਬਾਣੀ ਬੋਲ ਕੇ ਜੱਗ ਨੂੰ ਸਿਖਾਉਂਦਾ ਏ,
ਜੱਗ ਨੂੰ ਸਿਖਾਉਂਦਾ ਏ ਜੀ, ਜੱਗ ਨੂੰ ਸਿਖਾਉਂਦਾ ਏ।
ਭੁੱਲੇ ਭਟਕਿਆਂ ਨੂੰ ਵੇਖੋ ਸਿੱਧੇ ਰਾਹੇ ਪਾਉਂਦਾ ਏ,
ਸਿੱਧੇ ਰਾਹੇ ਪਾਉਂਦਾ ਏ ਜੀ, ਸਿੱਧੇ ਰਾਹੇ ਪਾਉਂਦਾ ਏ।
ਭੁੱਲੇ ਭਟਕਿਆਂ ਨੂੰ ਵੇਖੋ ਸਿੱਧੇ ਰਾਹੇ ਪਾਉਂਦਾ ਏ,
ਸਿੱਧੇ ਰਾਹੇ ਪਾਉਂਦਾ ਏ ਜੀ, ਸਿੱਧੇ ਰਾਹੇ ਪਾਉਂਦਾ ਏ।
ਭਗਤਾਂ ਨੂੰ ਪੱਗ ਡੰਡੀ ਮਿਲ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਸੱਚੀ ਭਗਤਾਂ ਨੂੰ ਪੱਗ ਡੰਡੀ ਮਿਲ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਬਾਬਾ ਨਾਨਕ ਨਿਰੰਕਾਰ ਨਜ਼ਰ ਆਉਂਦਾ ਏ,
ਨਿਰੰਕਾਰ ਨਜ਼ਰ ਆਉਂਦਾ, ਨਿਰੰਕਾਰ ਨਜ਼ਰ ਆਉਂਦਾ ਏ।
ਬਾਬਾ ਨਾਨਕ ਨਿਰੰਕਾਰ ਨਜ਼ਰ ਆਉਂਦਾ ਏ,
ਨਿਰੰਕਾਰ ਨਜ਼ਰ ਆਉਂਦਾ, ਨਿਰੰਕਾਰ ਨਜ਼ਰ ਆਉਂਦਾ ਏ।
ਦੁਖੀਆਂ ਗਰੀਬਾਂ ਦਾ ਯਾਰ ਕਹਾਉਂਦਾ ਏ,
ਯਾਰ ਕਹਾਉਂਦਾ ਏ ਜੀ, ਯਾਰ ਕਹਾਉਂਦਾ ਏ।
ਦੁਖੀਆਂ ਗਰੀਬਾਂ ਦਾ ਯਾਰ ਕਹਾਉਂਦਾ ਏ,
ਯਾਰ ਕਹਾਉਂਦਾ ਏ ਜੀ, ਯਾਰ ਕਹਾਉਂਦਾ ਏ।
ਰਬਾਬ ਪਾਈ ਮਰਦਾਨੇ ਦੀ ਵਿਛੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਰਬਾਬ ਪਾਈ ਮਰਦਾਨੇ ਦੀ ਵਿਛੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਸਾਰੀ ਦੁਨੀਆ ਦਾ ਚੱਕਰ ਲਾਇਆ ਜਦੋਂ ਬਾਬੇ ਨੇ,
ਲਾਇਆ ਜਦੋਂ ਬਾਬੇ ਨੇ ਜੀ, ਲਾਇਆ ਜਦੋਂ ਬਾਬੇ ਨੇ।
ਸਾਰੀ ਦੁਨੀਆ ਦਾ ਚੱਕਰ ਲਾਇਆ ਜਦੋਂ ਬਾਬੇ ਨੇ,
ਲਾਇਆ ਜਦੋਂ ਬਾਬੇ ਨੇ ਜੀ, ਲਾਇਆ ਜਦੋਂ ਬਾਬੇ ਨੇ।
ਚੋਰਾਂ ਠੱਗਾਂ ਰਾਜਿਆਂ ਨੂੰ ਸਮਝਾਇਆ ਜਦੋਂ ਬਾਬੇ ਨੇ,
ਸਮਝਾਇਆ ਜਦੋਂ ਬਾਬੇ ਨੇ, ਸਮਝਾਇਆ ਜਦੋਂ ਬਾਬੇ ਨੇ।
ਚੋਰਾਂ ਠੱਗਾਂ ਰਾਜਿਆਂ ਨੂੰ ਸਮਝਾਇਆ ਜਦੋਂ ਬਾਬੇ ਨੇ,
ਸਮਝਾਇਆ ਜਦੋਂ ਬਾਬੇ ਨੇ, ਸਮਝਾਇਆ ਜਦੋਂ ਬਾਬੇ ਨੇ।
ਮੱਕਾ ਘੁੰਮ ਕੇ ਰੱਬ ਬਣੀ ਫਿਰ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਮੱਕਾ ਘੁੰਮ ਕੇ ਰੱਬ ਬਣੀ ਫਿਰ ਗਈ,
ਜਦੋਂ ਮੇਰਾ ਬਾਬਾ ਆ ਗਿਆ।
ਧਰਤੀ ਗੁਲਾਬ ਵਾਂਗੂ ਖਿੜ ਗਈ, ਆ ਗਿਆ।
ਜਦੋਂ ਮੇਰਾ ਬਾਬਾ।
ਧਰਤੀ ਗੁਲਾਬ ਵਾਂਗੂ ਖਿੜ ਗਈ ਜਦੋਂ ਮੇਰਾ ਬਾਬਾ ਆ ਗਿਆ। ਗਲੀ ਨਦੀ ਚੁੱਪਾ ਲੈ ਕੇ ਤੇਰਾ ਤੇਰਾ ਤੋਲਿਆ, ਤੇਰਾ ਤੇਰਾ ਤੋਲਿਆ ਜੀ, ਤੇਰਾ ਤੇਰਾ ਤੋਲਿਆ। ਗਲੀ ਨਦੀ ਚੁੱਪਾ ਲੈ ਕੇ ਤੇਰਾ ਤੇਰਾ ਤੋਲਿਆ, ਤੇਰਾ ਤੇਰਾ ਤੋਲਿਆ ਜੀ, ਤੇਰਾ ਤੇਰਾ ਤੋਲਿਆ। ਸ਼ੇਸ਼ ਨਾਗ ਛਾਇਆ ਕੀਤੀ ਰਾਏ ਬੁਲਾਰ ਬੋਲਿਆ, ਰਾਏ ਬੁਲਾਰ ਬੋਲਿਆ ਜੀ, ਰਾਏ ਬੁਲਾਰ ਬੋਲਿਆ। ਸ਼ੇਸ਼ ਨਾਗ ਛਾਇਆ ਕੀਤੀ ਰਾਏ ਬੁਲਾਰ ਬੋਲਿਆ, ਰਾਏ ਬੁਲਾਰ ਬੋਲਿਆ ਜੀ, ਰਾਏ ਬੁਲਾਰ ਬੋਲਿਆ। ਨੰਕੀ ਵੀ ਰਖੜੀ ਲੈ ਕੇ ਖੜ ਗਈ ਜਦੋਂ ਮੇਰਾ ਬਾਬਾ ਆ ਗਿਆ। ਭੈਣ ਨਾਨਕੀ ਵੀ ਰਖੜੀ ਲੈ ਕੇ ਖੜ ਗਈ ਜਦੋਂ ਮੇਰਾ ਬਾਬਾ ਆ ਗਿਆ। ਧਰਤੀ ਗੁਲਾਬ ਵਾਂਗੂ ਖਿੜ ਗਈ ਜਦੋਂ ਮੇਰਾ ਬਾਬਾ ਆ ਗਿਆ। ਧਰਤੀ ਗੁਲਾਬ ਵਾਂਗੂ ਖਿੜ ਗਈ ਜਦੋਂ ਮੇਰਾ ਬਾਬਾ ਆ ਗਿਆ। ਧੁੰਨਾਂ ਵਾਲੀ ਜੱਸ ਤੂੰ ਵੀ ਨਾਨਕ ਨਾਮ ਬੋਲੀ ਜਾ, ਨਾਨਕ ਨਾਮ ਬੋਲੀ ਜਾ ਜੀ, ਨਾਨਕ ਨਾਮ ਬੋਲੀ ਜਾ। ਧੁੰਨਾਂ ਵਾਲੀ ਜੱਸ ਤੂੰ ਵੀ ਨਾਨਕ ਨਾਮ ਬੋਲੀ ਜਾ, ਨਾਨਕ ਨਾਮ ਬੋਲੀ ਜਾ ਜੀ, ਨਾਨਕ ਨਾਮ ਬੋਲੀ ਜਾ। ਬਾਬਾ ਨਾਲ ਭਰਿਆ ਮਨ ਨਾਮ ਨਾਲ ਤੋਵੀ ਜਾ, ਨਾਮ ਨਾਲ ਤੋਵੀ ਜਾ ਜੀ, ਨਾਮ ਨਾਲ ਤੋਵੀ ਜਾ। ਬਾਬਾ ਨਾਲ ਭਰਿਆ ਮਨ ਨਾਮ ਨਾਲ ਤੋਵੀ ਜਾ, ਨਾਮ ਨਾਲ ਤੋਵੀ ਜਾ ਜੀ, ਨਾਮ ਨਾਲ ਤੋਵੀ ਜਾ। ਕੀ ਬਾਣੀ ਤੈਨੂੰ ਅੱਜ ਮਿਲ ਗਈ ਜਦੋਂ ਮੇਰਾ ਬਾਬਾ ਆ ਗਿਆ। ਖੁਦ ਕੀ ਬਾਣੀ ਤੈਨੂੰ ਅੱਜ ਮਿਲ ਗਈ ਜਦੋਂ ਮੇਰਾ ਬਾਬਾ ਆ ਗਿਆ। ਧਰਤੀ ਗੁਲਾਬ ਵਾਂਗੂ ਖਿੜ ਗਈ ਜਦੋਂ ਮੇਰਾ ਬਾਬਾ ਆ ਗਿਆ। ਧਰਤੀ ਗੁਲਾਬ ਵਾਂਗੂ ਖਿੜ ਗਈ ਜਦੋਂ ਮੇਰਾ ਬਾਬਾ ਆ ਗਿਆ। ਧਰਤੀ ਗੁਲਾਬ ਵਾਂਗੂ ਖਿੜ ਗਈ ਜਦੋਂ ਮੇਰਾ ਬਾਬਾ ਆ ਗਿਆ। ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੈਫ ਗਰਬਾਸ ਨ ਪਰਿਆ ਰੇ, ਸੈਫ ਗਰਬਾਸ ਨ ਪਰਿਆ ਰੇ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਪ ਨਾ ਆਵਈ ਖਾਇ ਖਰਚ ਰਹੰਦਾ,
ਜਬ ਲਉ ਨਹੀਂ ਭਾਗ ਲਿਲਾਰ ਉਦੇ, ਤਬ ਲਉ ਬ੍ਰਹਮ ਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਰਕ ਵਿਚਾਰ ਯਹ ਮਥੁਰਾ ਜਗ ਤਾਰਨ ਕਾ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਐਸੇ ਹੀ ਦੀਨ ਦਿਆਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਾਨ ਹੋ ਕੇ ਬੈਠੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਗੁਰੂ ਫਤਿਹ ਨਾਲ ਸਾਂਝ ਪਾ ਕੇ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।